ਵੈਸੇ ਸੁਪਨੇ ਆਉਂਦੇ ਹੈਗੇ ਆ ਮੰਤਰੀ ਬਣਨ ਦੇ, ਹਾਲਾਂਕਿ ਚਰਚਾਵਾਂ ਹੋਰ ਵੀ ਬਹੁਤ ਨੇ ਕਿ ਸ਼ਾਇਦ ਡਿਪਟੀ CM ਵੀ ਬਣ ਸਕਦੇ ਹੋ ਤੁਸੀਂ, ਕਿਉਂਕਿ ਅਰਵਿੰਦ ਕੇਜਰੀਵਾਲ ਉਹ ਤਾਂ ਐਲਾਨ ਹੀ ਕਰ ਚੁੱਕੇ ਆ ਕਿ 19 ਤਰੀਕ ਨੂੰ ਤੁਸੀਂ ਜਿਤਾਉਣਾ ਤੇ ਉਸ ਤੋਂ ਬਾਅਦ ਮੰਤਰੀ ਤੁਹਾਡਾ ਪੱਕਾ। ਮੰਤਰੀ ਬਣਨ ਦੇ ਸੁਪਨੇ ਆਉਂਦੇ ਆ
ਦੇਖੋ, ਮੈਂ ਕੋਈ ਸੁਪਨੇ ਨਹੀਂ ਲੈਂਦਾ। ਮੇਰੀ ਲਾਈਫ ਦਾ ਫੰਡਾ, I take one day at a time, I cross the bridge as it comes. ਮੈਂ ਕੋਈ ਬਹੁਤੇ ਲੰਬੇ ਸੁਪਨੇ ਨਹੀਂ ਲੈਂਦਾ, ਜੋ ਕਿਸਮਤ 'ਚ ਲਿਖਿਆ ਹੋਏਗਾ ਉਹ ਹੋਏਗਾ।
ਤੇ ਆਸ਼ੂ ਹੋਰਾਂ ਨਾਲ ਤੁਹਾਡੀ ਯਾਰੀ ਦੋਸਤੀ ਹੈ? ਕਿਉਂਕਿ ਕਾਰੋਬਾਰੀਆਂ ਦੇ ਵੈਸੇ ਯਾਰੀ ਦੋਸਤੀ ਹੁੰਦੀ ਆ, ਇਹ ਵੀ ਚਰਚਾਵਾਂ ਨੇ ਕਿ ਸੰਜੀਵ ਅਰੋੜਾ ਤੇ ਭਾਰਤ ਭੂਸ਼ਣ ਨੂੰ ਇਹਨਾਂ ਦੀ ਯਾਰੀ ਦੋਸਤੀ ਪਹਿਲਾਂ ਰਹੀ ਆ ਤੇ ਸ਼ਾਇਦ ਇਸੇ ਕਰਕੇ ਬਿਆਨਬਾਜ਼ੀ ਜਿਹੜੀ ਆ ਇੱਕ ਦੂਸਰੇ ਦੇ ਉਲਟ ਉਸ ਤਰ੍ਹਾਂ ਨਹੀਂ ਹੁੰਦੀ।
ਕੋਈ ਯਾਰੀ ਦੋਸਤੀ ਇਹੋ ਜਿਹੀ ਨਹੀਂ, ਮੇਰੇ ਸਾਰੇ ਹੀ ਦੋਸਤ ਹੈ, ਜਿੰਨੇ ਪੂਰੀ ਲੁਧਿਆਣੇ ਦੀ ਪਾਪੂਲੇਸ਼ਨ ਮੇਰੇ ਦੋਸਤ ਹੈ। ਇਹ ਜ਼ਰੂਰ ਆ, ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ, ਮਿਲੇ ਹਾਂ। ਪਿਛਲੇ 5 ਸਾਲਾਂ 'ਚ ਮੈਂ 4-5 ਵਾਰੀ ਮਿਲਿਆ ਹੋਊਗਾ, ਉਹਦੇ 'ਚੋਂ ਵੀ ਇੱਕ ਦੋ ਸੋਸ਼ਲ ਫੰਕਸ਼ਨ ਹੋਣਗੇ। ਸੋ ਕੋਈ ਇਹ ਨਹੀਂ ਕਿ ਅਸੀਂ ਰੋਜ਼ ਮਿਲਦੇ ਹਾਂ, ਉੱਠਦੇ ਹਾਂ, ਬੈਠਦੇ ਹਾਂ, ਕੋਈ ਇਹੋ ਜਿਹੀ ਯਾਰੀ ਦੋਸਤੀ ਨਹੀਂ ਹੈਗੀ। ਬਟ ਠੀਕ ਹੈ, ਇੱਕ ਦੂਜੇ ਨੂੰ ਜਾਣਦੇ ਹਾਂ, ਇੱਕ ਸ਼ਹਿਰ 'ਚ ਰਹਿੰਦੇ ਹਾਂ। ਉਹ MLA ਰਹੇ ਆ, ਮਿਨਿਸਟਰ ਰਹੇ ਆ, ਮੈਂ ਇੰਡਸਟਰੀ 'ਚ ਰਿਹਾ, ਸੋ ਕਿਤੇ ਨਾ ਕਿਤੇ ਮੁਲਾਕਾਤ ਹੋ ਜਾਂਦੀ ਹੈ। ਹਾਂਜੀ।
ਤਾਂ ਤੁਸੀਂ ਜਿਵੇਂ ਕਹਿ ਰਹੇ ਹੋ ਕਿ ਉਹ MLA ਰਹੇ ਆ, ਸਾਬਕਾ ਮੁੱਖ ਮੰਤਰੀ ਚੰਨੀ ਹੋਰਾਂ ਦਾ ਬਿਆਨ ਵੀ ਆਉਂਦਾ, ਉਹ ਇਹ ਗੱਲ ਕਹਿੰਦੇ ਆ, ਕਹਿੰਦੇ ਸੰਜੀਵ ਅਰੋੜਾ ਨੂੰ ਰਾਜ ਸਭਾ 'ਚ ਰਹਿਣ ਦਿਓ, ਸਾਡੇ ਕਹਿੰਦਾ ਭਾਰਤ ਭੂਸ਼ਣ ਆਸ਼ੂ ਨੂੰ MLA ਬਣਾ ਦਿਓ, ਤੁਹਾਡੇ ਕੋਲ ਦੋ ਦੋ ਲੀਡਰ ਹੋ ਜਾਣਗੇ, ਰਾਜ ਸਭਾ ਵਾਲਾ ਵੀ ਰਹਿ ਜਾਊਗਾ ਤੇ ਨਵਾਂ MLA ਵੀ ਬਣ ਜਾਊਗਾ।
ਠੀਕ ਹੈ ਜੀ, ਮੈਂ ਹਰ ਚੀਜ਼ ਤੇ ਕਮੈਂਟ ਦੇਣਾ ਜ਼ਰੂਰੀ ਨਹੀਂ ਸਮਝਦਾ, ਪਰ ਮੈਂ ਤਾਂ ਆਪਣੀ ਪਾਰਟੀ ਦੇ ਨਾਲ ਚੱਲਦਾ। ਕੋਈ ਕੀ ਕਹਿ ਰਿਹਾ, ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਦੇਣਾ ਚਾਹੁੰਦਾ।
ਇੱਕ ਲੁਧਿਆਣਾ ਵੇਖ ਰਹੇ ਆ, ਪੋਸਟਰ ਤੇ ਜਿਹੜੀ ਸਲੋਗਨ ਵਾਰ ਚੱਲ ਰਹੀ ਹੈਗੀ ਆ, ਤੁਹਾਡੇ ਵੱਲੋਂ ਵੀ ਸਲੋਗਨ ਲਗਾਏ ਗਏ ਨੇ, ਨਾ ਗੁੱਸਾ ਨਾ ਹੰਕਾਰ, ਸੰਜੀਵ ਅਰੋੜਾ ਇਸ ਵਾਰ, ਦੂਸਰੇ ਪਾਸੇ ਕੰਮ ਕਰਾਂਗੇ ਬਹੁਤ ਸਾਰਾ, ਨਾ ਕੋਈ ਝੂਠਾ ਲਾਰਾ। ਇਹ ਫਿਰ ਕ੍ਰੀਏਟੀਵਿਟੀ ਜਾਂ ਫਿਰ ਇਹਨੂੰ ਕਿਸ ਤਰ੍ਹਾਂ ਵੇਖਦੇ ਹੋ?
ਜਿਨ੍ਹਾਂ ਨੇ ਕ੍ਰੀਏਟੀਵਿਟੀ ਕਰਨੀ, ਉਹਨਾਂ ਨੇ ਵੀ ਤਾਂ ਆਪਣਾ ਕੰਮ ਕਰਨਾ, ਕਰਨ ਦਿਓ ਉਹਨਾਂ ਨੂੰ। ਦੇਖੋ, ਜਿਹੜੇ ਮੇਰੇ ਵੀ ਹੋਰਡਿੰਗ, ਮੈਂ ਆਪਣੇ ਬਾਰੇ ਕਹਿ ਰਿਹਾ, ਮੈਂ ਕਿਸੇ ਬਾਰੇ ਟਿੱਪਣੀ ਨਹੀਂ ਕਰ ਰਿਹਾ। ਸੋ ਜਿੰਨੇ ਹੈਗੇ, ਮੈਂ ਡਿਵੈਲਪਮੈਂਟ ਦਾ ਵੀ ਕਹਿੰਦਾ, ਤੁਸੀਂ ਉਹ ਸਿਰਫ ਇੱਕ ਹੋਰਡਿੰਗ ਪੜ੍ਹ ਲਿਆ, ਬਾਕੀ ਵੀ ਪੜ੍ਹੋ, ਬਾਕੀ ਤਾਂ ਸਾਰੇ ਕੰਮਾਂ ਦੇ ਹੀ ਹੈ।
ਵੈਸੇ ਸੁਪਨੇ ਆਉਂਦੇ ਹੈਗੇ ਆ ਮੰਤਰੀ ਬਣਨ ਦੇ, ਹਾਲਾਂਕਿ ਚਰਚਾਵਾਂ ਹੋਰ ਵੀ ਬਹੁਤ ਨੇ ਕਿ ਸ਼ਾਇਦ ਡਿਪਟੀ CM ਵੀ ਬਣ ਸਕਦੇ ਹੋ ਤੁਸੀਂ, ਕਿਉਂਕਿ ਅਰਵਿੰਦ ਕੇਜਰੀਵਾਲ ਉਹ ਤਾਂ ਐਲਾਨ ਹੀ ਕਰ ਚੁੱਕੇ ਆ ਕਿ 19 ਤਰੀਕ ਨੂੰ ਤੁਸੀਂ ਜਿਤਾਉਣਾ ਤੇ ਉਸ ਤੋਂ ਬਾਅਦ ਮੰਤਰੀ ਤੁਹਾਡਾ ਪੱਕਾ। ਮੰਤਰੀ ਬਣਨ ਦੇ ਸੁਪਨੇ ਆਉਂਦੇ ਆ?
ਦੇਖੋ, ਮੈਂ ਕੋਈ ਸੁਪਨੇ ਨਹੀਂ ਲੈਂਦਾ। ਮੇਰੀ ਲਾਈਫ ਦਾ ਫੰਡਾ, I take one day at a time, I cross the bridge as it comes. ਮੈਂ ਕੋਈ ਬਹੁਤੇ ਲੰਬੇ ਸੁਪਨੇ ਨਹੀਂ ਲੈਂਦਾ, ਜੋ ਕਿਸਮਤ 'ਚ ਲਿਖਿਆ ਹੋਏਗਾ ਉਹ ਹੋਏਗਾ।
ਤੇ ਆਸ਼ੂ ਹੋਰਾਂ ਨਾਲ ਤੁਹਾਡੀ ਯਾਰੀ ਦੋਸਤੀ ਹੈ? ਕਿਉਂਕਿ ਕਾਰੋਬਾਰੀਆਂ ਦੇ ਵੈਸੇ ਯਾਰੀ ਦੋਸਤੀ ਹੁੰਦੀ ਆ, ਇਹ ਵੀ ਚਰਚਾਵਾਂ ਨੇ ਕਿ ਸੰਜੀਵ ਅਰੋੜਾ ਤੇ ਭਾਰਤ ਭੂਸ਼ਣ ਨੂੰ ਇਹਨਾਂ ਦੀ ਯਾਰੀ ਦੋਸਤੀ ਪਹਿਲਾਂ ਰਹੀ ਆ ਤੇ ਸ਼ਾਇਦ ਇਸੇ ਕਰਕੇ ਬਿਆਨਬਾਜ਼ੀ ਜਿਹੜੀ ਆ ਇੱਕ ਦੂਸਰੇ ਦੇ ਉਲਟ ਉਸ ਤਰ੍ਹਾਂ ਨਹੀਂ ਹੁੰਦੀ।
ਕੋਈ ਯਾਰੀ ਦੋਸਤੀ ਇਹੋ ਜਿਹੀ ਨਹੀਂ, ਮੇਰੇ ਸਾਰੇ ਹੀ ਦੋਸਤ ਹੈ, ਜਿੰਨੇ ਪੂਰੀ ਲੁਧਿਆਣੇ ਦੀ ਪਾਪੂਲੇਸ਼ਨ ਮੇਰੇ ਦੋਸਤ ਹੈ। ਇਹ ਜ਼ਰੂਰ ਆ, ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ, ਮਿਲੇ ਹਾਂ। ਪਿਛਲੇ 5 ਸਾਲਾਂ 'ਚ ਮੈਂ 4-5 ਵਾਰੀ ਮਿਲਿਆ ਹੋਊਗਾ, ਉਹਦੇ 'ਚੋਂ ਵੀ ਇੱਕ ਦੋ ਸੋਸ਼ਲ ਫੰਕਸ਼ਨ ਹੋਣਗੇ। ਸੋ ਕੋਈ ਇਹ ਨਹੀਂ ਕਿ ਅਸੀਂ ਰੋਜ਼ ਮਿਲਦੇ ਹਾਂ, ਉੱਠਦੇ ਹਾਂ, ਬੈਠਦੇ ਹਾਂ, ਕੋਈ ਇਹੋ ਜਿਹੀ ਯਾਰੀ ਦੋਸਤੀ ਨਹੀਂ ਹੈਗੀ। ਬਟ ਠੀਕ ਹੈ, ਇੱਕ ਦੂਜੇ ਨੂੰ ਜਾਣਦੇ ਹਾਂ, ਇੱਕ ਸ਼ਹਿਰ 'ਚ ਰਹਿੰਦੇ ਹਾਂ। ਉਹ MLA ਰਹੇ ਆ, ਮਿਨਿਸਟਰ ਰਹੇ ਆ, ਮੈਂ ਇੰਡਸਟਰੀ 'ਚ ਰਿਹਾ, ਸੋ ਕਿਤੇ ਨਾ ਕਿਤੇ ਮੁਲਾਕਾਤ ਹੋ ਜਾਂਦੀ ਹੈ। ਹਾਂਜੀ।
ਤਾਂ ਤੁਸੀਂ ਜਿਵੇਂ ਕਹਿ ਰਹੇ ਹੋ ਕਿ ਉਹ MLA ਰਹੇ ਆ, ਸਾਬਕਾ ਮੁੱਖ ਮੰਤਰੀ ਚੰਨੀ ਹੋਰਾਂ ਦਾ ਬਿਆਨ ਵੀ ਆਉਂਦਾ, ਉਹ ਇਹ ਗੱਲ ਕਹਿੰਦੇ ਆ, ਕਹਿੰਦੇ ਸੰਜੀਵ ਅਰੋੜਾ ਨੂੰ ਰਾਜ ਸਭਾ 'ਚ ਰਹਿਣ ਦਿਓ, ਸਾਡੇ ਕਹਿੰਦਾ ਭਾਰਤ ਭੂਸ਼ਣ ਆਸ਼ੂ ਨੂੰ MLA ਬਣਾ ਦਿਓ, ਤੁਹਾਡੇ ਕੋਲ ਦੋ ਦੋ ਲੀਡਰ ਹੋ ਜਾਣਗੇ, ਰਾਜ ਸਭਾ ਵਾਲਾ ਵੀ ਰਹਿ ਜਾਊਗਾ ਤੇ ਨਵਾਂ MLA ਵੀ ਬਣ ਜਾਊਗਾ।
ਠੀਕ ਹੈ ਜੀ, ਹੁਣ ਮੈਂ ਹਰ ਚੀਜ਼ ਤੇ ਕਮੈਂਟ ਦੇਣਾ ਜ਼ਰੂਰੀ ਨਹੀਂ ਸਮਝਦਾ, ਪਰ ਮੈਂ ਤਾਂ ਆਪਣੀ ਪਾਰਟੀ ਦੇ ਨਾਲ ਚੱਲਦਾ। ਕੋਈ ਕੀ ਕਹਿ ਰਿਹਾ, ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਦੇਣਾ ਚਾਹੁੰਦਾ।
ਇੱਕ ਲੁਧਿਆਣਾ ਵੇਖ ਰਹੇ ਆ, ਪੋਸਟਰ ਤੇ ਜਿਹੜੀ ਸਲੋਗਨ ਵਾਰ ਚੱਲ ਰਹੀ ਹੈਗੀ ਆ, ਤੁਹਾਡੇ ਵੱਲੋਂ ਵੀ ਸਲੋਗਨ ਲਗਾਏ ਗਏ ਨੇ, ਨਾ ਗੁੱਸਾ ਨਾ ਹੰਕਾਰ, ਸੰਜੀਵ ਅਰੋੜਾ ਇਸ ਵਾਰ, ਦੂਸਰੇ ਪਾਸੇ ਕੰਮ ਕਰਾਂਗੇ ਬਹੁਤ ਸਾਰਾ, ਨਾ ਕੋਈ ਝੂਠਾ ਲਾਰਾ। ਇਹ ਫਿਰ ਕ੍ਰੀਏਟੀਵਿਟੀ ਜਾਂ ਫਿਰ ਇਹਨੂੰ ਕਿਸ ਤਰ੍ਹਾਂ ਵੇਖਦੇ ਹੋ?
ਜਿਨ੍ਹਾਂ ਨੇ ਕ੍ਰੀਏਟੀਵਿਟੀ ਕਰਨੀ, ਉਹਨਾਂ ਨੇ ਵੀ ਤਾਂ ਆਪਣਾ ਕੰਮ ਕਰਨਾ, ਕਰਨ ਦਿਓ ਉਹਨਾਂ ਨੂੰ। ਦੇਖੋ, ਜਿਹੜੇ ਮੇਰੇ ਵੀ ਹੋਰਡਿੰਗ, ਮੈਂ ਆਪਣੇ ਬਾਰੇ ਕਹਿ ਰਿਹਾ, ਮੈਂ ਕਿਸੇ ਬਾਰੇ ਟਿੱਪਣੀ ਨਹੀਂ ਕਰ ਰਿਹਾ। ਸੋ ਜਿੰਨੇ ਹੈਗੇ, ਮੈਂ ਡਿਵੈਲਪਮੈਂਟ ਦਾ ਵੀ ਕਹਿੰਦਾ, ਤੁਸੀਂ ਉਹ ਸਿਰਫ ਇੱਕ ਹੋਰਡਿੰਗ ਪੜ੍ਹ ਲਿਆ, ਬਾਕੀ ਵੀ ਪੜ੍ਹੋ, ਬਾਕੀ ਤਾਂ ਸਾਰੇ ਕੰਮਾਂ ਦੇ ਹੀ ਹੈ।